ਪ੍ਰਭੂ ਯੀਸ਼ੂ ਮਸੀਹ ਦੇ ਮਿੱਠੇ ਨਾਮ 'ਚ ਆਪ ਸਭ ਨੂੰ ਸ਼ਾਲੋਮ। ਸਭ ਠੀਕ ਹੋ? ਆਓ ਆਪਾਂ ਪਰਮੇਸ਼ਵਰ ਦੇ ਵਚਨ ਤੇ ਗੌਰ ਕਰਾਂਗੇ। ਯੂਸਫ ਆਸ਼ੀਸ਼ਿਤ ਕੀਤਾ ਗਿਆ। ਆਸ਼ੀਸ਼ ਪਾਇਆ ਹੋਇਆ ਯੂਸਫ ਆਪਣੇ ਘਰ ਦੇ ਹਰ ਇੱਕ ਜੀ ਦੇ ਲਈ ਆਸ਼ੀਸ਼ ਦਾ ਕਾਰਨ ਬਣਿਆ। ਜਿਸ ਘਰ ਦੇ ਵਿੱਚ ਉਹ ਨੌਕਰ ਸੀ, ਉਸ ਘਰ 'ਚ ਮਾਲਿਕ ਲਈ ਵੀ ਆਸ਼ੀਸ਼ ਦਾ ਕਾਰਨ ਬਣਿਆ। ਉਹ ਜਿਸ ਇਲਾਕੇ ਵਿੱਚ ਸੀ, ਉੱਥੇ ਲਈ ਵੀ ਆਸ਼ੀਸ਼ ਦਾ ਕਾਰਨ ਬਣਿਆ। ਉਹ ਜਿਸ ਦੇਸ਼ ਵਿੱਚ ਸੀ, ਆਸ਼ੀਸ਼ ਦਾ ਕਾਰਨ ਬਣਿਆ। ਆਪਣੇ ਗੁਆਂਢੀ ਦੇਸ਼ਾਂ ਦੇ ਲਈ ਵੀ ਆਸ਼ੀਸ਼ ਦਾ ਕਾਰਨ ਬਣਿਆ। ਇਹਦਾ ਕਾਰਨ ਕੀ ਹੈ? ਉਹ ਪਵਿੱਤਰ ਜੀਵਨ ਜੀਂਦਾ ਸੀ। ਕਿਸੇ ਸਮੇਂ ਉਹ ਗੁਲਾਮ ਸੀ, ਕਿਸੇ ਸਮੇਂ ਉਹ ਨੌਕਰ ਸੀ। ਉਹਦੇ ਨਾਲ ਵੈਰ ਵੀ ਰੱਖਿਆ ਗਿਆ, ਉਸ ਨੂੰ ਤਿਆਗ ਵੀ ਦਿੱਤਾ ਗਿਆ ਸੀ। ਇੱਕ ਸਮਾਂ ਸੀ ਉਹਦੇ ਤੇ ਦੋਸ਼ ਲਾਇਆ ਗਿਆ, ਕਿਸੇ ਸਮੇਂ ਟੋਏ 'ਚ ਸੁੱਟਿਆ ਗਿਆ ਸੀ। ਇੱਕ ਸਮਾਂ ਸੀ ਇਹ ਸਾਨੂੰ ਨਹੀਂ ਚਾਹੀਦਾ। ਇਸ ਤਰ੍ਹਾਂ ਆਪਣੇ ਲੋਕਾਂ ਦੇ ਕਾਰਨ ਉਹ ਕੱਢ ਦਿੱਤਾ ਗਿਆ ਸੀ, ਉਸ ਨੂੰ ਵੇਚ ਦਿੱਤਾ ਗਿਆ ਸੀ, ਲੇਕਿਨ ਉਸਨੇ ਪਰਮੇਸ਼ਵਰ ਨੂੰ ਨਹੀਂ ਛੱਡਿਆ। ਪਰਿਵਾਰ ਤੋਂ ਦੂਰ ਹੋਣ ਤੇ ਵੀ, ਭਰਾਵਾਂ ਤੋਂ ਦੂਰ ਹੋਣ ਤੇ ਵੀ, ਪਿਤਾ ਤੋਂ ਦੂਰ ਹੋਣ ਤੇ ਵੀ, ਸੁੱਖ ਅਤੇ ਸੁਵਿਧਾਵਾਂ ਤੋਂ ਦੂਰ ਹੋਣ ਤੇ, ਜੀਵਨ ਦੇ ਵਿੱਚ ਆਨੰਦ ਵੀ ਨਾ ਹੋਣ ਤੇ ਉਸਨੇ ਪਰਮੇਸ਼ਵਰ ਨੂੰ ਨਹੀਂ ਛੱਡਿਆ। ਜਵਾਨੀ ਦੇ ਵਿੱਚ ਪਵਿੱਤਰਤਾਈ ਨਾਲ ਚੱਲਦਾ ਰਿਹਾ। ਸਭ ਕੁਝ ਖਤਮ ਹੋਣ ਤੇ ਵੀ ਪਵਿੱਤਰ ਜੀਵਨ ਬਿਤਾਉਂਦਾ ਸੀ। ਉਸ ਨੂੰ ਨੌਕਰੀ ਤੋਂ ਕੱਢੇ ਜਾਣ ਦੇ ਬਾਵਜੂਦ ਵੀ ਪਵਿੱਤਰਤਾਈ 'ਚ ਚੱਲਦਾ ਰਿਹਾ। ਪ੍ਰਭੂ ਦੀ ਸੰਤਾਨ ਹੋ ਕੇ ਚੱਲਿਆ। ਇਹ ਸਭ ਕੁਝ ਪ੍ਰਭੂ ਨੇ ਵੇਖਿਆ। 13 ਸਾਲਾਂ ਤੱਕ ਪਰਮੇਸ਼ਵਰ ਨੇ ਉਸ ਨੂੰ ਪਰਖਿਆ। ਪ੍ਰੀਖਿਆ 'ਚ ਯੂਸਫ ਪਾਸ ਹੋ ਗਿਆ। ਭੈਣੋ ਤੇ ਭਰਾਓ, ਧਿਆਨ ਦਿਓ, ਹਰ ਰੋਜ਼ ਪਰਮੇਸ਼ਵਰ ਸਾਨੂੰ ਪਰਖਦਾ ਹੈ, ਜਾਂਚਦਾ ਹੈ। ਕਿਉਂ? ਕਿਉਂ ਪਰਮੇਸ਼ਵਰ ਸਾਨੂੰ ਪਰਖਦਾ ਹੈ, ਜਾਂਚਦਾ ਹੈ? ਜੇ ਮਨ 'ਚ ਸਵਾਲ ਆਵੇ, ਇਸ ਬਾਰੇ ਬਾਈਬਲ ਦੱਸਦੀ ਆ, ਖਰੇ ਲੋਕਾਂ ਨੂੰ ਦੱਸੋ ਮਜ਼ਬੂਤ ਕਰਨ ਦੇ ਲਈ, ਉਹਨਾਂ ਨੂੰ ਸਮਰਥੀ ਬਣਾਉਣ ਦੇ ਲਈ। ਕੀ ਤੁਹਾਡੀ ਸਿਹਤ ਠੀਕ ਨਹੀਂ ਆ? ਪਰਮੇਸ਼ਵਰ ਤੁਹਾਨੂੰ ਸਾਮਰਥੀ ਬਣਾਉਣਾ ਚਾਹੁੰਦਾ ਹੈ। ਕੀ ਆਰਥਿਕ ਸਥਿਤੀ ਠੀਕ ਨਹੀਂ ਆ? ਆਰਥਿਕ ਤੌਰ ਤੇ ਤੁਹਾਨੂੰ ਸਾਮਰਥੀ ਬਣਾਉਣਾ ਚਾਹੁੰਦਾ ਹੈ। ਸੇਵਾ ਵਿੱਚ ਤੁਹਾਨੂੰ ਸਾਮਰਥ ਦੇ ਕੇ ਉਹ ਤੁਹਾਡੇ ਤੋਂ ਸਾਮਰਥੀ ਕੰਮ ਕਰਵਾਉਣਾ ਚਾਹੁੰਦਾ ਹੈ। ਤੁਹਾਨੂੰ ਸਾਮਰਥੀ ਗਵਾਹ ਬਣ ਕੇ ਖੜਾ ਕਰਨਾ ਚਾਹੁੰਦਾ ਹੈ। ਪਰ ਕਿਹਨੂੰ ਸਾਮਰਥ ਦੇਵੇਗਾ?
ਕਿਹਨੂੰ ਸਥਿਰ ਕਰੇਗਾ, ਕਿਸ ਨੂੰ ਉੱਚਾ ਕਰੇਗਾ, ਕਿਸ ਨੂੰ ਮਹਾਨ ਬਣਾਏਗਾ? ਪਰਮੇਸ਼ਵਰ ਕਿਹਨੂੰ ਲੱਭ ਰਿਹਾ ਹੈ? ਖਰੇ ਲੋਕਾਂ ਨੂੰ ਸਾਮਰਥ ਦੇਣ ਦੇ ਲਈ। ਯਹੋਵਾ ਦੀਆਂ ਅੱਖਾਂ ਪੂਰੀ ਧਰਤੀ ਦੇ ਉੱਤੇ ਲੱਭ ਰਹੀਆਂ ਹੈ। ਇਸ ਤਰ੍ਹਾਂ ਪੂਰੇ ਸੰਸਾਰ ਨੂੰ ਵੇਖਦੇ ਸਮੇਂ ਕਿਸੇ ਵੀ ਸਮੇਂ ਪਰਮੇਸ਼ਵਰ ਦੀਆਂ ਨਿਗਾਹ ਤੁਹਾਡੇ ਤੇ ਪਈਆਂ ਹੈ। ਇੱਥੇ ਇੱਕ ਖਰੇ ਵਿਅਕਤੀ ਨੂੰ ਵੇਖ ਰਿਹਾ ਹਾਂ, ਇੱਕ ਖਰੇ ਵਿਅਕਤੀ ਨੂੰ ਇਸ ਪਿੰਡ 'ਚ ਦੇਖ ਰਿਹਾ ਹਾਂ, ਇਸ ਖਰੇ ਵਿਅਕਤੀ ਨੂੰ ਇਸ ਨਗਰ 'ਚ ਦੇਖ ਰਿਹਾ ਹਾਂ, ਇੱਕ ਖਰੇ ਪੁਰਸ਼ ਨੂੰ, ਇਸਤਰੀ ਨੂੰ ਇਸ ਇਲਾਕੇ 'ਚ ਮੈਂ ਵੇਖ ਰਿਹਾ ਹਾਂ। ਇਸ ਤਰ੍ਹਾਂ ਪਰਮੇਸ਼ਵਰ ਦੀਆਂ ਨਿਗਾਹ ਤੁਹਾਡੇ ਉੱਪਰ ਕਦੇ ਪੈ ਸਕੇ ਕਿ ਇਸ ਤਰ੍ਹਾਂ ਚੱਲ ਰਹੇ ਹੋ? ਇੱਕ ਵਾਰ ਸੋਚ ਕੇ ਵੇਖੋ। ਜਦੋਂ ਟੋਏ 'ਚ ਸੁੱਟਿਆ ਗਿਆ, ਪਰਮੇਸ਼ਵਰ ਨੇ ਵੇਖਿਆ ਖਰਾਈ ਨਾਲ ਚੱਲਿਆ। ਜਦੋਂ ਵੇਚ ਦਿੱਤਾ ਗਿਆ, ਪਰਮੇਸ਼ਵਰ ਨੇ ਵੇਖਿਆ ਉਹ ਖਰਾਈ ਨਾਲ ਹੀ ਚੱਲਦਾ ਰਿਹਾ। ਉਹ ਜਦੋਂ ਗੁਲਾਮ ਹੋ ਕੇ ਘਰ ਦੇ ਵਿੱਚ ਕੰਮ ਕਰ ਰਿਹਾ ਸੀ ਤਾਂ ਪਰਮੇਸ਼ਵਰ ਨੇ ਉਸ ਨੂੰ ਵੀ ਵੇਖਿਆ। ਮੇਰੇ ਨਾਲ ਪਾਪ ਕਰ, ਮਾਲਿਕ ਦੀ ਪਤਨੀ ਨੇ ਜਦੋਂ ਮਜਬੂਰ ਕੀਤਾ, ਯੂਸਫ ਨੇ ਖਰੇ ਜੀਵਨ ਨੂੰ ਨਹੀਂ ਛੱਡਿਆ। ਬਿਨਾਂ ਕਿਸੇ ਕਾਰਨ ਤੋਂ ਜਦੋਂ ਜੇਲ੍ਹ 'ਚ ਸੁੱਟ ਦਿੱਤਾ ਗਿਆ, ਉਸ ਨੇ ਪ੍ਰਭੂ ਨੂੰ ਦੋਸ਼ ਨਹੀਂ ਦਿੱਤਾ, ਆਪਣੇ ਭਰਾਵਾਂ ਤੇ ਵੀ ਦੋਸ਼ ਨਹੀਂ ਲਾਇਆ। ਹੇ ਦੁਸ਼ਟੋ, ਬਿਨਾਂ ਕਿਸੇ ਕਾਰਨ ਤੋਂ ਤੁਸੀਂ ਮੈਨੂੰ ਵੇਚਿਆ ਹੈ, ਇਸ ਲਈ ਮੇਰਾ ਇਹ ਹਾਲ ਹੈ। ਤੁਹਾਨੂੰ ਇਹ ਹੋ ਜਾਏ, ਉਹ ਹੋ ਜਾਏ, ਇਸ ਤਰ੍ਹਾਂ ਉਸਨੇ ਸ਼ਰਾਪ ਨਹੀਂ ਦਿੱਤਾ। ਉਸ ਦੀ ਖਰਾਈ ਨੂੰ ਪਰਮੇਸ਼ਵਰ ਨੇ ਵੇਖਿਆ। ਖਰੇ ਲੋਕਾਂ ਨੂੰ ਪਰਮੇਸ਼ਵਰ ਕੀ ਕਰਦਾ ਹੈ? ਸਾਮਰਥ ਦਿੰਦਾ ਹੈ, ਉੱਚਾ ਕਰਦਾ ਹੈ। ਟੋਏ ਦੇ ਵਿੱਚੋਂ, ਜੇਲ੍ਹ ਖਾਨੇ ਦੇ ਵਿੱਚੋਂ ਯੂਸਫ ਨੂੰ ਦੇਸ਼ ਤੇ ਰਾਜ ਕਰਨ ਵਾਲੇ ਮੌਕੇ ਤੱਕ ਪਰਮੇਸ਼ਵਰ ਨੇ ਪਹੁੰਚਾ ਦਿੱਤਾ। ਕੀ ਤੁਸੀਂ ਚੰਗੇ ਦਿਨ ਵੇਖਣਾ ਚਾਹੁੰਦੇ ਹੋ? ਕੀ ਤੁਸੀਂ ਚੰਗੀ ਸਥਿਤੀ ਵੇਖਣਾ ਚਾਹੁੰਦੇ ਹੋ? ਚੰਗਾ ਜੀਵਨ ਵੇਖਣ ਦੀ ਆਸ ਕਰਨਾ ਚਾਹੁੰਦੇ ਹੋ? ਇਸ ਲਈ ਖਰਾਈ ਨਾਲ ਚੱਲੋ। ਖਰਾਈ ਨਾਲ ਚੱਲਣ ਤੇ ਗੁੰਮਨਾਮ ਲੋਕਾਂ ਨੂੰ ਵੀ, ਗੁੰਮਨਾਮ ਦਾ ਮਤਲਬ ਜਿਨ੍ਹਾਂ ਨੂੰ ਕੋਈ ਵੀ ਨਹੀਂ ਜਾਣਦਾ, ਜਿਨ੍ਹਾਂ ਨੂੰ ਕੋਈ ਵੀ ਨਹੀਂ ਪਹਿਚਾਨਦਾ, ਐਸੇ ਲੋਕਾਂ ਨੂੰ ਪਰਮੇਸ਼ਵਰ ਕਿਸ ਤਰ੍ਹਾਂ ਆਸ਼ੀਸ਼ ਦਿੰਦਾ ਹੈ ਅਤੇ ਆਸ਼ੀਸ਼ ਦੇ ਕਾਰਨ ਕਿਸ ਤਰ੍ਹਾਂ ਬਣਾਉਂਦਾ ਹੈ, ਅੱਜ ਤੁਹਾਨੂੰ ਇਸ ਵਚਨ ਦੇ ਦੁਆਰਾ ਦੱਸਾਂਗਾ। ਇਹ ਸੋਚ ਰਿਹਾ ਹਾਂ ਅੱਜ ਇਹ ਸੰਦੇਸ਼ ਦਾ ਸ਼ੀਰਸ਼ਕ ਹੈ, ਗੁੰਮਨਾਮ ਹੈ ਲੇਕਿਨ ਆਸ਼ੀਸ਼ ਦੇ ਲਾਇਕ ਹੈ। ਗੁੰਮਨਾਮ ਹੈ ਲੇਕਿਨ ਆਸ਼ੀਸ਼ ਦੇ ਲਾਇਕ ਹੈ। ਅਸਲ ਦੇ ਵਿੱਚ ਉਹ ਲੋਕ ਕੌਣ ਹੈ ਜਿਨ੍ਹਾਂ ਦਾ ਐਡਰੈਸ ਨਹੀਂ, ਗੁੰਮਨਾਮ ਹੈ, ਲੇਕਿਨ ਉਹ ਆਖਰ ਚ ਆ ਕੇ ਆਸ਼ੀਸ਼ਦਾਇਕ ਬਣ ਗਏ। ਇਹ ਸਭ ਕਿਸ ਤਰ੍ਹਾਂ ਹੋਇਆ, ਇਹੀ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਪੂਰੇ ਦੇਸ਼ 'ਚ ਅਕਾਲ ਸੀ, ਲੇਕਿਨ ਯੂਸਫ ਦੁਆਰਾ ਉਹ ਅਕਾਲ ਦੂਰ ਕੀਤਾ ਗਿਆ। ਮੇਰੇ ਭੈਣੋ ਅਤੇ ਭਰਾਓ, ਜੇ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਵੇ ਤਾਂ ਤੁਹਾਡੇ ਦੁਆਰਾ ਬਹੁਤਿਆਂ ਨੂੰ ਭੋਜਨ ਦੇ ਸਕਦਾ ਹੈ। ਜੇ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਵੇ, ਪਰਮੇਸ਼ਵਰ ਤੁਹਾਡੇ ਦੁਆਰਾ ਬਹੁਤਿਆਂ ਨੂੰ ਆਸ਼ੀਸ਼ ਦੇ ਸਕਦਾ ਹੈ। ਜੇ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਵੇ, ਪਰਮੇਸ਼ਵਰ ਤੁਹਾਡੇ ਦੁਆਰਾ ਬਹੁਤਿਆਂ ਦਾ ਇਲਾਜ ਕਰਾ ਸਕਦਾ ਹੈ। ਜੇ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਵੇ ਤਾਂ ਪਰਮੇਸ਼ਵਰ ਤੁਹਾਡੇ ਦੁਆਰਾ ਬਹੁਤਿਆਂ ਨੂੰ ਆਸ਼ੀਸ਼ ਦੇ ਸਕਦਾ ਹੈ। ਇਹੀ ਪਰਮੇਸ਼ਵਰ ਚਾਹੁੰਦੇ ਆ। ਮੈਂ ਤੈਨੂੰ ਆਸ਼ੀਸ਼ ਦਿਆਂਗਾ।
ਅਤੇ ਤੈਨੂੰ ਆਸ਼ੀਸ਼ਦਾਇਕ ਬਣਾਵਾਂਗਾ, ਤੈਨੂੰ ਆਸ਼ੀਸ਼ ਦਵਾਂਗਾ ਅਤੇ ਤੇਰੇ ਕਾਰਨ ਬਹੁਤੀਆਂ ਜਾਤੀਆਂ ਨੂੰ ਆਸ਼ੀਸ਼ ਦਿਆਂਗਾ। ਅਬਰਾਹਮ ਨਾਲ ਪਰਮੇਸ਼ਵਰ ਨੇ ਵਾਅਦਾ ਕੀਤਾ, ਅਸੀਂ ਅਬਰਾਹਮ ਦੀ ਸੰਤਾਨ ਹਾਂ, ਇਸ ਲਈ ਅਸੀਂ ਆਸ਼ੀਸ਼ ਪਾਉਣੀ ਹੈ, ਬਹੁਤਿਆਂ ਲਈ ਆਸ਼ੀਸ਼ ਦਾ ਕਾਰਨ ਬਣਨਾ ਹੈ। ਪਰਮੇਸ਼ਵਰ ਚਾਹੁੰਦਾ ਹੈ। ਪਰਮੇਸ਼ਵਰ ਨੇ ਯੂਸਫ ਨੂੰ ਆਸ਼ੀਸ਼ ਦਿੱਤੀ। ਯੂਸਫ ਬਹੁਤਿਆਂ ਦੇ ਲਈ ਅਤੇ ਦੇਸ਼ ਦੇ ਲਈ ਆਸ਼ੀਸ਼ ਦਾ ਕਾਰਨ ਬਣਿਆ। ਜਦੋਂ ਯੂਸਫ ਨੇ ਆਸ਼ੀਸ਼ ਪਾਈ, ਉਹ ਆਪਣੇ ਘਰ ਨੂੰ ਨਹੀਂ ਭੁੱਲਿਆ, ਆਪਣੇ ਭਰਾਵਾਂ ਨੂੰ ਨਹੀਂ ਭੁੱਲਿਆ, ਨਾ ਆਪਣੇ ਪਿਤਾ ਨੂੰ ਭੁੱਲਿਆ। ਲੇਕਿਨ ਅੱਜ ਬਹੁਤ ਸਾਰੇ ਬੱਚਿਆਂ ਨੂੰ ਪੜ੍ਹਾਈ ਕਰਦੇ ਸਮੇਂ ਮਾਂ-ਬਾਪ ਚਾਹੀਦੇ ਆ, ਕਾਲਜ ਦੀ ਫੀਸ ਜਮ੍ਹਾਂ ਕਰਦੇ ਸਮੇਂ ਮਾਂ-ਬਾਪ ਚਾਹੀਦੇ ਆ, ਨਵੇਂ ਕੱਪੜਿਆਂ ਦੇ ਲਈ ਮਾਂ-ਬਾਪ ਚਾਹੀਦੇ ਆ। ਮਾਂ, ਮੰਮੀ ਮੈਨੂੰ ਨਵੀਂ ਡਰੈਸ ਚਾਹੀਦੀ ਆ, ਮੰਮੀ ਮੈਨੂੰ ਬਾਈਕ ਚਾਹੀਦੀ ਆ। ਡੈਡੀ ਦੇ ਮਨਾ ਕਰਨ ਤੇ ਕੀ ਕਰਦਾ ਹੈ? ਮੰਮੀ ਕੋਲ ਜਾਂਦਾ ਹੈ। ਬੀਤੇ ਦਿਨਾਂ 'ਚ ਇੱਕ ਭਰਾ ਆ ਕੇ, ਬ੍ਰਦਰ ਮੇਰੇ ਬੇਟੇ ਦੀ ਬਾਈਕ ਦੇ ਲਈ ਪ੍ਰਾਰਥਨਾ ਕਰੋ, ਮੈਂ ਹਜੇ ਨਹੀਂ ਨਹੀਂ ਕਹਿਣ ਤੇ ਵੀ ਉਹਨੇ ਜਾ ਕੇ ਮੰਮੀ ਨੂੰ ਮਨਾ ਕੇ ਖਰੀਦ ਲਿਆ। ਬਾਈਕ ਦੇ ਲਈ ਮੰਮੀ ਚਾਹੀਦੀ, ਡੈਡੀ ਚਾਹੀਦਾ। ਕੱਪੜੇ ਦੀ ਲੋੜ ਪੈਣ ਤੇ ਮੰਮੀ ਚਾਹੀਦੇ, ਡੈਡੀ ਚਾਹੀਦੇ, ਪਰ ਕਿਤਾਬਾਂ ਚਾਹੁਣ ਤੇ ਵੀ ਮੰਮੀ ਡੈਡੀ ਚਾਹੀਦੇ ਹੈ। ਅਗਰ ਭਵਿੱਖ ਚਾਹੀਦਾ ਹੈ ਤਾਂ ਮੰਮੀ ਚਾਹੀਦੀ, ਡੈਡੀ ਚਾਹੀਦਾ। ਫਿਰ ਤੁਹਾਡਾ ਇੱਕ ਚੰਗਾ ਭਵਿੱਖ ਬਣਨ ਤੋਂ ਬਾਅਦ, ਤੁਹਾਨੂੰ ਚੰਗੀ ਨੌਕਰੀ, ਚੰਗਾ ਕੈਰੀਅਰ ਬਣਨ ਤੋਂ ਬਾਅਦ ਤੁਹਾਨੂੰ ਮਾਂ ਦੀ ਲੋੜ ਨਹੀਂ ਆ, ਨਾ ਪਿਤਾ ਦੀ ਲੋੜ ਹੈ। ਤੁਸੀਂ ਆਪਣੇ ਨਾਲ ਦੇ ਭਰਾਵਾਂ ਬਾਰੇ ਨਹੀਂ ਸੋਚਦੇ, ਆਪਣੇ ਭੈਣ ਦੇ ਵਿਆਹ ਦੇ ਬਾਰੇ ਵੀ ਤੁਸੀਂ ਨਹੀਂ ਸੋਚਦੇ ਹੋ। ਸਵਾਰਥ ਹੈ। ਧਿਆਨ ਦਿਓ, ਪਰਮੇਸ਼ਵਰ ਨੇ ਕਿਉਂ ਆਸ਼ੀਸ਼ ਦਿੱਤੀ, ਕਾਰਨ ਜਾਣਦੇ ਹੋ? ਸਾਰੀਆਂ ਆਸ਼ੀਸ਼ਾਂ ਦਾ ਨਜ਼ਾਰਾ ਤੁਸੀਂ ਨਾ ਲਓ, ਤੁਹਾਡੀਆਂ ਆਸ਼ੀਸ਼ਾਂ ਨੂੰ ਵੀ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਵੰਡੋ। ਤੁਸੀਂ ਇਸੇ ਮਕਸਦ ਦੇ ਨਾਲ ਹੀ ਪ੍ਰਭੂ ਤੁਹਾਨੂੰ ਆਸ਼ੀਸ਼ ਦੇ ਰਿਹਾ ਹੈ। ਇਸ ਗੱਲ ਨੂੰ ਯਾਦ ਰੱਖੋ। ਮੈਂ ਆਪਣੇ ਜੀਵਨ 'ਚ ਇੱਕ ਸੱਚ ਨੂੰ ਜਾਣਿਆ, ਸਮਝਿਆ ਹਾਂ, ਵੇਖ ਪਾਇਆ ਹਾਂ। ਇਹ ਸੱਚ ਨੂੰ ਆਪਣੇ ਜੀਵਨ ਤੋਂ ਮੈਂ ਵਿਵਹਾਰਿਕ ਰੂਪ ਦੇਣਾ ਹੈ ਸੋਚ ਰਿਹਾ, ਪਰ ਉਹ ਸੱਚ ਕੀ ਹੈ? ਕਿਰਪਾ ਕਰਕੇ ਤੁਸੀਂ ਵੀ ਇਸ ਸੱਚਾਈ ਨੂੰ ਆਪਣੇ ਜੀਵਨ 'ਚ ਅਪਣਾ ਲਓ। ਇੱਕ ਗੁਰੂ ਨੇ ਆਪਣੇ ਦੋ ਚੇਲਿਆਂ ਨੂੰ ਆਪਣੇ ਕੋਲ ਬੁਲਾਇਆ ਅਤੇ ਉਹਨਾਂ ਨੂੰ ਇੱਕ ਨੂੰ ਖਾਲੀ ਬੈਗ ਦਿੱਤਾ ਅਤੇ ਦੂਸਰੇ ਦੇ ਬੈਗ ਦੇ ਵਿੱਚ ਬਹੁਤ ਸਾਰੇ ਫਲਾਂ ਨੂੰ ਰੱਖਿਆ। ਫਲਾਨੀ ਜਗ੍ਹਾ ਤੇ ਤੁਸੀਂ ਜਾਓ, ਇਸ ਤਰ੍ਹਾਂ ਉਹਨਾਂ ਨੂੰ ਕਿਹਾ। ਜਿਸ ਨੂੰ ਖਾਲੀ ਬੈਗ ਦਿੱਤਾ ਉਸ ਨੂੰ ਕਿਹਾ ਕਿ ਤੈਨੂੰ ਜੋ ਪਸੰਦ ਹੈ ਉਸ ਨੂੰ ਬੈਗ 'ਚ ਭਰ ਲੈ, ਤੂੰ ਜਿਸ ਨੂੰ ਚਾਹੁੰਦਾ ਹੈ ਉਸ ਨੂੰ ਬੈਗ 'ਚ ਭਰ ਲੈ, ਭਰ ਕੇ ਉਸ ਨਗਰ ਦੇ ਵਿੱਚ ਜਾ। ਇਸ ਤਰ੍ਹਾਂ ਕਿਹਾ ਖਾਲੀ ਬੈਗ ਦੇ ਕੇ, ਅਤੇ ਦੂਸਰੇ ਨੂੰ ਕਿਹਾ ਕਿ ਤੇਰੇ ਬੈਗ 'ਚ ਮੈਂ ਮੌਸਮੀਆਂ ਰੱਖੀਆਂ ਹੈ ਅਤੇ ਸੇਬ ਰੱਖੇ ਹੈ ਅਤੇ ਕੇਲੇ ਰੱਖੇ ਹੈ, ਬਹੁਤ ਸਾਰੇ ਫਲ ਰੱਖੇ ਹੈ। ਇਹ ਲਿਆ ਕੇ ਉਹਦੇ ਹੱਥ ਵਿੱਚ ਦੇਣ ਤੋਂ ਬਾਅਦ ਕਿਹਾ, ਤੂੰ ਉਸ ਨਗਰ ਤੱਕ ਜਾਂਦੇ ਸਮੇਂ ਜਿੰਨੇ ਲੋਕਾਂ ਨੂੰ ਵੰਡ ਸਕਦਾ ਹੈ ਵੰਡ ਦੇ। ਕਿਹਾ, ਹੁਣ ਕਿਹਦੀ ਸ਼ੁਰੂਆਤ ਮੁਸ਼ਕਿਲ ਵਾਲੀ ਹੈ ਤੁਸੀਂ ਦੱਸੋ? ਜਿਹਦਾ ਬੈਗ ਖਾਲੀ ਹੈ ਉਹਦੀ ਸ਼ੁਰੂਆਤ ਮੁਸ਼ਕਿਲ ਹੈ ਜਾਂ ਫਿਰ ਜਿਹਦਾ ਬੈਗ ਫਲਾਂ ਦੇ ਨਾਲ ਭਰਿਆ ਉਹਦੀ? ਜਿਸ ਦੇ ਬੈਗ 'ਚ ਫਲ ਭਰੇ ਆ ਉਸ ਨੂੰ ਚੱਕਣੇ ਬਹੁਤ ਮੁਸ਼ਕਿਲ ਲੱਗਦੇ, ਉਹਦਾ ਬੈਗ ਭਾਰਾ ਹੈ। ਆਪਣੀ ਸ਼ੁਰੂਆਤ ਉਸਨੇ ਬੋਝ ਦੇ ਨਾਲ ਸ਼ੁਰੂ ਕੀਤੀ, ਲੇਕਿਨ ਰਾਸਤੇ 'ਚ ਉਸ ਨੂੰ ਅਗਰ ਕੋਈ ਗਰੀਬ ਮਿਲੇ ਤਾਂ ਕੇਲੇ ਦਿੱਤੇ, ਗਰੀਬ ਬੱਚੇ ਵਿਖਣ ਤੇ ਉਸ ਨੂੰ ਮੁਸੰਮੀਆਂ ਦਿੱਤੀਆਂ, ਕੋਈ ਗਰੀਬ ਮਾਂ-ਬਾਪ ਵਿਖਣ ਤੇ ਉਹਨਾਂ ਨੂੰ ਸੰਤਰੇ ਦੇ ਫਲ ਦਿੱਤੇ। ਉਸ ਨੂੰ ਜਿਹੜਾ ਵੀ ਗਰੀਬ ਮਿਲਿਆ ਉਹਨਾਂ ਗਰੀਬਾਂ ਨੂੰ ਵੰਡਦਾ ਗਿਆ, ਵੰਡਦਾ ਗਿਆ। ਇਸ ਤਰ੍ਹਾਂ ਜਦੋਂ ਉਹ ਵੰਡਦਾ ਹੋਇਆ ਜਾ ਰਿਹਾ ਸੀ, ਉਹਦਾ ਬੋਝ ਘਟੇਗਾ ਜਾਂ ਵਧੇਗਾ ਤੁਸੀਂ ਆਪ ਦੱਸੋ। ਜਿਵੇਂ ਜਿਵੇਂ ਉਹ ਵੰਡੇਗਾ ਉਸੇ ਤਰ੍ਹਾਂ ਉਹਦਾ ਸਫ਼ਰ ਆਸਾਨ ਹੋਵੇਗਾ, ਬੋਝ ਵੀ ਘਟ ਜਾਵੇਗਾ। ਥੋੜੀ ਦੂਰ ਜਾਣ ਤੱਕ ਸਾਰੇ ਫਲਾਂ ਨੂੰ ਵੰਡ ਦਿੱਤਾ ਸੀ ਅਤੇ ਹੁਣ ਬੈਗ ਰਹਿ ਗਿਆ ਸੀ ਅਤੇ ਆਰਾਮ ਨਾਲ ਯਾਤਰਾ ਕਰਨੀ ਸ਼ੁਰੂ ਕੀਤੀ। ਜਿਸ ਮੰਜ਼ਿਲ ਤੇ ਉਸਨੇ ਪਹੁੰਚਣਾ ਸੀ ਆਰਾਮ ਨਾਲ ਪਹੁੰਚ ਗਿਆ, ਕਿਉਂਕਿ ਉਸਨੇ ਜਿਸ ਮੰਜ਼ਿਲ ਤੱਕ ਪਹੁੰਚਣਾ ਸੀ ਉੱਥੇ ਪਹੁੰਚਣ ਤੱਕ ਉਹਦੇ ਕੋਲ ਜਿਹੜੀਆਂ ਆਸ਼ੀਸ਼ਾਂ ਸੀ ਕੀ ਕੀਤੀਆਂ? ਵੰਡਦਾ ਗਿਆ। ਉਸਨੇ ਕੀ ਕੀਤਾ? ਜਦ ਆਪਣੀਆਂ ਆਸ਼ੀਸ਼ਾਂ ਉਸਨੇ ਵੰਡ ਦਿੱਤੀਆਂ ਤਾਂ ਉਸ ਨੂੰ ਉਹਦੀ ਮੰਜ਼ਿਲ ਤੱਕ ਸਹੀ ਸਲਾਮਤ ਪਹੁੰਚਾ ਦਿੱਤਾ ਅਤੇ ਉਸ ਨੂੰ ਆਨੰਦਿਤ ਕੀਤਾ। ਅਤੇ ਦੂਸਰਾ ਵਿਅਕਤੀ ਖਾਲੀ ਬੈਗ ਲੈ ਕੇ ਯਾਤਰਾ ਸ਼ੁਰੂ ਕਰਨ ਲੱਗਾ। ਬਹੁਤ ਖੁਸ਼ੀ ਦੇ ਨਾਲ ਉਸਨੇ ਯਾਤਰਾ ਕੀਤੀ, ਬੜੀ ਖੁਸ਼ੀ ਦੇ ਨਾਲ ਉਸਨੇ ਯਾਤਰਾ ਸ਼ੁਰੂ ਕੀਤੀ ਅਤੇ ਫਿਰ ਗਾਂਦੇ ਵਜਾਂਦੇ ਉਹ ਜਾ ਰਿਹਾ ਸੀ। ਉਸ ਨੂੰ ਕੁਝ ਚਮਕਦੇ ਹੋਏ ਪੱਥਰ ਦਿਖਾਈ ਦਿੱਤੇ। ਉਸਨੇ ਚਮਕਦੇ ਪੱਥਰਾਂ ਨੂੰ ਆਪਣੇ ਬੈਗ 'ਚ ਪਾ ਲਿਆ, ਬੋਝ ਵੱਧ ਗਿਆ। ਉਹ ਥੋੜਾ ਜਿਹਾ ਅੱਗੇ ਗਿਆ, ਉਸ ਨੂੰ ਕੁਝ ਚੀਜ਼ਾਂ ਦਿਖਾਈ ਦਿੱਤੀਆਂ, ਮਾਰਕੀਟ 'ਚ ਖਰੀਦ ਲਈਆਂ, ਬੈਗ 'ਚ ਰੱਖ ਲਈਆਂ। ਉਸ ਨੂੰ ਜੋ ਵੀ ਚਾਹੀਦਾ ਸੀ ਉਹ ਖਰੀਦ ਲੈਂਦਾ ਸੀ, ਬੈਗ 'ਚ ਪਾ ਲੈਂਦਾ ਸੀ। ਥੋੜੀ ਦੂਰ ਜਾਣ ਤੱਕ ਉਹ ਆਪਣੇ ਬੈਗ ਨੂੰ ਚੱਕ ਨਹੀਂ ਪਾ ਰਿਹਾ ਸੀ। ਉਹ ਬੋਝ ਸਹਿਣ ਨਾ ਕਰ ਸਕਿਆ, ਯਾਤਰਾ ਵਿੱਚ ਦੁੱਖ ਝੱਲਿਆ, ਕਦਮ ਅੱਗੇ ਵਧਾਉਣੇ ਮੁਸ਼ਕਿਲ ਹੋ ਗਏ। ਅੱਧੇ ਰਸਤੇ ਵਿੱਚ ਹੀ ਉਸਨੇ ਜਿਹਨੂੰ ਚਾਹਿਆ ਸੀ, ਜਿਸ ਨੂੰ ਚੱਕਿਆ ਸੀ, ਉਸ ਬੋਝ ਨੇ ਉਸ ਨੂੰ ਮਾਰ ਦਿੱਤਾ। ਅਚਾਨਕ ਅੱਧੇ ਰਸਤੇ ਵਿੱਚ ਉਸਨੇ ਜੋ ਚਾਹਿਆ, ਜਿਸ ਨੂੰ ਚੁਣਿਆ, ਜਿਸ ਨੂੰ ਉਸਨੇ ਪਾਇਆ, ਉਹ ਕਿਸੇ ਨੂੰ ਵੰਡ ਨਹੀਂ ਸਕਦਾ ਸੀ। ਇਸੇ ਲਈ ਉਹਦੀ ਯਾਤਰਾ ਖਤਰਨਾਕ ਹੋ ਗਈ। ਇਹੀ ਨਹੀਂ ਹੋਇਆ, ਉਹਦੀ ਯਾਤਰਾ ਅੱਧ ਵਿੱਚ ਹੀ ਰੁਕ ਗਈ। ਅੱਜ ਮੇਰਾ ਸਵਾਲ ਇਹ ਹੈ ਕਿ ਇਹਨਾਂ ਦੋਨਾਂ ਵਿੱਚੋਂ ਤੁਸੀਂ ਕਿਹੜੀ ਪਾਰਟੀ ਦੇ ਹੋ? ਕਿਹੜਾ ਰਾਹ ਚੁਣੋਗੇ? ਤੁਹਾਡੇ ਜੀਵਨ ਦੀਆਂ ਆਸ਼ੀਸ਼ਾਂ ਨੂੰ ਤੁਸੀਂ ਵੰਡਦੇ ਹੋਏ, ਵੰਡਦੇ ਹੋਏ ਸ਼ਾਂਤੀ ਦੇ ਨਾਲ ਇਸ ਯਾਤਰਾ ਨੂੰ ਖਤਮ ਕਰੋਗੇ? ਮੇਰਾ ਸਵਾਲ ਹੈ ਕਿ ਅਸੀਂ ਸੰਸਾਰ 'ਚ ਕੁਝ ਲੈ ਕੇ ਆਏ ਹਾਂ? ਕੀ ਲਿਆਏ ਹਾਂ? ਧਿਆਨ ਨਾਲ ਸੁਣੋ। ਅਸੀਂ ਜਦੋਂ ਅਯੂਬ ਦੇ ਬਾਰੇ ਵੇਖਦੇ ਹਾਂ, ਉਹਦੇ ਕੋਲ ਸੰਪਤੀ ਸੀ।
ਅਮੀਰ ਸੀ, ਆਤਮਿਕ ਸੀ, ਧਨਵਾਨ, ਯਾਨੀ ਉਹਦੇ ਤੋਂ ਇਲਾਵਾ ਉਸ ਦੇਸ਼ 'ਚ ਹੋਰ ਕੋਈ ਅਮੀਰ ਨਹੀਂ ਸੀ। ਅਮੀਰ ਯਾਨੀ 7 ਬੇਟੇ ਤੇ 3 ਬੇਟੀਆਂ ਸੀ। ਕਿੰਨਾ ਅਮੀਰ ਆਦਮੀ ਸੀ। ਗਰਭ ਦਾ ਫਲ ਪਰਮੇਸ਼ਵਰ ਦੇ ਵੱਲੋਂ ਪ੍ਰਤੀਫਲ ਹੈ। ਇਸ ਤੋਂ ਵੱਡੀ ਆਸ਼ੀਸ਼ ਪਰਮੇਸ਼ਵਰ ਹੋਰ ਕੀ ਦੇ ਸਕਦਾ ਹੈ? ਸੋਨਾ ਹੋ ਸਕਦਾ, ਚਾਂਦੀ ਹੋ ਸਕਦੀ, ਇਹ ਸਭ ਚੀਜ਼ਾਂ ਹੀ ਹੈ, ਸਾਧਨ ਹੈ, ਕੱਪੜੇ ਹੈ। ਇਹਨਾਂ ਵਿੱਚੋਂ ਕਿਸੇ ਦੇ ਵੀ ਅਸੀਂ ਬੱਚਿਆਂ ਨਾਲ ਤੁਲਨਾ ਨਹੀਂ ਕਰ ਸਕਦੇ। ਪਰਮੇਸ਼ਵਰ ਦਾ ਇਨਸਾਨ ਦੇ ਲਈ ਕੋਈ ਗਿਫਟ ਹੈ ਅਗਰ ਕਵਾਂਗੇ, ਉਹ ਹੈ ਗਰਭ ਦਾ ਫਲ। ਇਸ ਲਈ ਇੱਕ ਸਮੇਂ ਤੇ ਕਹਿੰਦਾ ਹੈ, ਅਬਰਾਹਮ ਤੇਰਾ ਪ੍ਰਤੀਫਲ ਜ਼ਿਆਦਾ ਹੋਵੇਗਾ। ਕਹਿਣ ਤੇ ਤੁਸੀਂ ਕੁਝ ਵੀ ਦੋ ਕੀ ਫਾਇਦਾ? ਤਦ ਤੱਕ ਅਬਰਾਹਮ ਇੱਕ ਮਹਾਨ ਅਮੀਰ ਬਣ ਚੁੱਕਿਆ ਸੀ, ਜਾਇਦਾਦ ਵਾਲਾ ਬਣ ਚੁੱਕਿਆ ਸੀ। ਕਹਿੰਦਾ ਕਿੰਨਾ ਵੀ ਅਮੀਰ ਹੋਣ ਤੇ ਕੀ ਫਾਇਦਾ, ਪੈਸੇ ਹੋਣ ਤੇ ਵੀ ਕੀ ਫਾਇਦਾ, ਮੈਂ ਤਾਂ ਔਲਾਦ ਤੋਂ ਬਿਨਾਂ ਰਹਿ ਗਿਆ ਹਾਂ। ਇਹ ਧਨ, ਇਹ ਦੌਲਤ ਕਿਸ ਨੂੰ ਚਾਹੀਦੀ ਹੈ? ਅਬਰਾਹਮ ਫਿਰ ਤੈਨੂੰ ਕੀ ਚਾਹੀਦਾ ਹੈ? ਇੱਕ ਪੁੱਤਰ ਦੇ ਪਿਤਾ ਕੀ ਕਹਿ ਰਿਹਾ ਹੈ? ਉਹ ਕਹਿ ਰਿਹਾ ਇਸ ਸੰਸਾਰ 'ਚ ਰਹਿਣ ਵਾਲੀ ਹਰ ਇੱਕ ਧਨ ਦੌਲਤ ਅਤੇ ਸੰਪਤੀ ਤੋਂ ਤੁਸੀਂ ਜੋ ਔਲਾਦ ਦੋਗੇ, ਤੁਸੀਂ ਜੋ ਵੰਸ਼ ਦੋਗੇ, ਉਹ ਹੈ। ਪਿਆਰਿਓ, ਅਯੂਬ ਅਮੀਰ ਸੀ। ਅਯੂਬ ਉਹਦੇ ਕੋਲ ਬਹੁਤ ਹੀ ਸੰਪਤੀ ਸੀ। ਧਨ ਸੰਪਤੀ ਹੋਣ ਤੇ ਵੀ ਉਹ ਇੱਕ ਅਦਭੁਤ ਆਤਮਿਕ ਸੀ। ਹਰ ਰੋਜ਼ ਆਪਣੇ ਬੇਟੇ ਤੇ ਬੇਟੀ ਲਈ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆ ਕੇ ਹੋਮ ਬਲੀ ਚੜਾਉਂਦਾ ਸੀ, ਪ੍ਰਾਰਥਨਾ ਕਰਦਾ ਸੀ, ਬੇਨਤੀ ਕਰਦਾ ਸੀ, ਪਸ਼ਚਾਤਾਪ ਕਰਦਾ ਸੀ। ਫਿਰ ਕੀ ਹੋਇਆ? ਉਹਦੀ ਸੰਪਤੀ 500 ਗਧੇ, 500 ਬੈਲ, 7000 ਭੇਡਾਂ, 3000 ਊਂਠ। ਇੱਕ ਦਿਨ ਕੀ ਹੋਇਆ ਜਾਣਦੇ ਹੋ? ਉਹਦਾ ਨੌਕਰ ਦੌੜਦਾ ਹੋਇਆ ਆਇਆ, ਮਾਲਿਕ ਘਟਨਾ ਹੋ ਗਈ। ਕੀ ਹੋਇਆ? 500 ਬਲਦ, 500 ਗਧੇ ਦੁਸ਼ਮਣ ਨੇ ਆ ਕੇ ਨੌਕਰਾਂ ਨੂੰ ਮਾਰ ਕੇ ਉਹਨਾਂ ਨੂੰ ਨਾਸ਼ ਕਰ ਦਿੱਤਾ। ਉਹਦੇ ਅੱਧੇ ਪਸ਼ੂ ਮਰ ਗਏ। ਇਹ ਕੀ, ਮਰ ਗਏ ਤਾਂ ਮਰ ਗਏ, ਹਜੇ 7000 ਭੇਡਾਂ ਹੈ, ਹਜੇ 3000 ਊਂਠ ਹੈ। ਇੱਕ ਹੋਰ ਵਿਅਕਤੀ ਦੌੜਦਾ ਆਇਆ, ਮਾਲਿਕ ਮਾਲਿਕ ਘਟਨਾ ਹੋ ਗਈ। ਕੀ ਹੋਇਆ? 7000 ਭੇਡਾਂ ਨੂੰ ਚਰਾਉਣ ਵਾਲੇ ਚਰਵਾਹਿਆਂ ਨੂੰ ਦੁਸ਼ਮਣ ਨੇ ਮਾਰ ਕੇ 7000 ਭੇਡਾਂ ਨੂੰ ਲੈ ਗਿਆ। ਭੇਡਾਂ ਵੀ ਚਲੇ ਗਈਆਂ। ਹਾਂ ਚਲੇ ਗਈਆਂ, ਜਾਂਦੀਆਂ ਤਾਂ ਜਾਣ ਦੇ, 3000 ਊਂਠ ਹੈ ਨਾ, ਊਂਠ ਤਾਂ ਬਹੁਤ ਕੀਮਤੀ ਹੁੰਦੇ ਆ। ਇੱਕ ਹੋਰ ਵਿਅਕਤੀ ਆਇਆ, ਮਾਲਿਕ ਤੁਹਾਨੂੰ ਗੱਲ ਦੱਸਣੀ ਹੈ। ਕੀ ਹੋਇਆ? ਤੁਹਾਡੇ 3000 ਕੀਮਤੀ ਊਂਠਾਂ ਨੂੰ ਵੀ ਦੁਸ਼ਮਣ ਆ ਕੇ ਲੈ ਗਿਆ ਹੈ। ਉਸਨੇ ਸਾਰੇ ਨੌਕਰ ਮਾਰ ਦਿੱਤੇ, ਮੈਂ ਇਕੱਲਾ ਰਹਿ ਗਿਆ। ਅਯੂਬ ਦੀ ਸਾਰੀ ਸੰਪਤੀ ਚਲੀ ਗਈ।
ਸੰਪਤੀ ਗਈ ਤਾਂ ਗਈ, ਐਸ਼ਵਰਿਆ ਹੈ, ਮੇਰੇ 7 ਪੁੱਤਰ ਹੈ, 3 ਬੇਟੀਆਂ ਹੈ, ਬਹੁਤ ਹੈ। ਕੁਝ ਦੇਰ ਬਾਅਦ ਇੱਕ ਵਿਅਕਤੀ ਦੌੜ ਕੇ ਆਇਆ, ਸੁਆਮੀ ਸੁਆਮੀ ਘਟਨਾ ਹੋ ਗਈ। ਕੀ ਹੋਇਆ? ਤੁਹਾਡੇ ਪੁੱਤਰ ਭੋਜਨ ਕਰ ਰਹੇ ਸੀ, ਅਚਾਨਕ ਹਨੇਰੀ ਆਈ, ਭਵਨ ਡਿੱਗ ਗਿਆ, ਤੁਹਾਡੇ 7 ਪੁੱਤਰ 3 ਪੁੱਤਰੀਆਂ ਮਰ ਗਈਆਂ, ਐਸ਼ਵਰਿਆ ਵੀ ਚਲਿਆ ਗਿਆ। ਪਿਆਰਿਓ, ਕਿਵੇਂ ਸਹਿ ਸਕਦਾ ਹੈ? ਹੁਣ ਕੀ ਬਚਿਆ ਦੱਸੋ? ਸੰਪਤੀ ਚਲੀ ਗਈ, ਐਸ਼ਵ ਆਰਾਮ ਚਲਾ ਗਿਆ, ਹੁਣ ਕੀ ਬਚਿਆ? ਆਤਮਿਕਤਾ। ਉਹਨੇ ਕੀ ਕਿਹਾ ਜਾਣਦੇ ਹੋ? ਮੈਂ ਆਪਣੀ ਮਾਂ ਦੇ ਗਰਭ ਤੋਂ ਨੰਗਾ ਆਇਆ ਸੀ, ਨੰਗਾ ਹੀ ਚਲਾ ਜਾਵਾਂਗਾ, ਕੁਝ ਲੈ ਕੇ ਨਹੀਂ ਆਇਆ, ਨਾ ਹੀ ਲੈ ਕੇ ਜਾਵਾਂਗਾ। ਯਹੋਵਾ ਦਾ ਨਾਮ ਉੱਚਾ ਕੀਤਾ ਜਾਵੇ। ਕਿਵੇਂ ਕਹਿ ਪਾਇਆ ਪਿਆਰਿਓ? ਇਹ ਕਿਸ ਤਰ੍ਹਾਂ ਹੋ ਪਾਇਆ? ਉਸਨੇ ਆਪਣੀ ਆਤਮਿਕਤਾ ਨੂੰ ਆਧਾਰ ਬਣਾਇਆ। ਵਰਦਾਨਾਂ ਲਈ ਪਰਮੇਸ਼ਵਰ ਤੇ ਵਿਸ਼ਵਾਸ ਨਹੀਂ ਕੀਤਾ। ਕੱਪੜਿਆਂ ਦੇ ਲਈ, ਸਾਧਨਾਂ ਦੇ ਲਈ, ਚੀਜ਼ਾਂ ਦੇ ਲਈ ਉਸਨੇ ਪਰਮੇਸ਼ਵਰ ਤੇ ਵਿਸ਼ਵਾਸ ਨਹੀਂ ਕੀਤਾ। ਵਪਾਰ ਦੇ ਲਈ, ਕਾਰੋਬਾਰ ਦੇ ਲਈ ਉਸਨੇ ਪਰਮੇਸ਼ਵਰ ਤੇ ਵਿਸ਼ਵਾਸ ਨਹੀਂ ਕੀਤਾ। ਉਸਨੇ ਵਿਸ਼ਵਾਸ ਕੀਤਾ ਕਿ ਪਰਮੇਸ਼ਵਰ ਨੇ ਮੈਨੂੰ ਬਣਾਇਆ ਹੈ, ਉਹੀ ਮੇਰਾ ਪਾਲਣਹਾਰ ਹੈ। ਅੰਤ ਵਿੱਚ ਅਯੂਬ ਦੇ ਜੀਵਨ 'ਚ ਕੀ ਬਚਿਆ ਜਾਣਦੇ ਹੋ? ਆਤਮਿਕਤਾ ਬਚ ਗਈ ਸੀ। ਉਸ ਦੀ ਪਤਨੀ ਨੇ ਆ ਕੇ ਕਿਹਾ, ਪਰਮੇਸ਼ਵਰ ਦੀ ਨਿੰਦਾ ਕਰ ਅਤੇ ਮਰ ਜਾ, ਮਰ ਜਾ। ਪਹਿਲਾ ਕੀ ਕਿਹਾ? ਨਿੰਦਾ ਕਰ। ਦੂਸਰਾ ਕੀ ਕਿਹਾ? ਮਰ ਜਾ। ਪਿਆਰਿਓ, ਸ਼ੈਤਾਨ ਇਹੀ ਕਹੇਗਾ, ਜਦੋਂ ਤੁਹਾਨੂੰ ਕਸ਼ਟ ਹੋਵੇ ਜਾਂ ਬਿਮਾਰੀ ਹੋਵੇ ਜਾਂ ਦੁੱਖ ਤਕਲੀਫ ਹੋਵੇ, ਦਫ਼ਤਰ 'ਚ ਸਮੱਸਿਆ ਹੋਣ ਤੇ, ਘਰ ਦੇ ਵਿੱਚ ਸਮੱਸਿਆ ਹੋਣ ਤੇ, ਰਿਸ਼ਤੇਦਾਰਾਂ ਦੇ ਨਾਲ ਮਨਮੁਟਾਵ ਹੋਣ ਤੇ, ਦਬਾਅ ਵਧਣ ਤੇ ਅਤੇ ਤੁਸੀਂ ਸਹਿਣ ਨਾ ਕਰ ਸਕੋ, ਸ਼ੈਤਾਨ ਆ ਕੇ ਕੀ ਕਹੇਗਾ ਜਾਣਦੇ ਹੋ? ਨਿੰਦਾ ਕਰ, ਪਰਮੇਸ਼ਵਰ ਦੀ ਨਿੰਦਾ ਕਰ। ਪੁੱਛ ਉਹ ਕਿੱਥੇ ਗਿਆ ਹੈ, ਪੁੱਛ ਕਿਉਂ ਉਹ ਚੁੱਪ ਹੈ, ਪੁੱਛੋ ਕਿਉਂ ਧਿਆਨ ਨਹੀਂ ਦੇ ਰਿਹਾ ਹੈ, ਪੁੱਛੋ ਕਿ ਮਰ ਗਿਆ ਹੈ ਜਾਂ ਜਿੰਦਾ ਹੈ। ਪਿਆਰਿਓ, ਇਸੇ ਲਈ ਸਾਡੇ ਵਿੱਚੋਂ ਕਈ ਲੋਕ ਥੋੜੇ ਦੁੱਖ ਅਤੇ ਤਕਲੀਫਾਂ ਦੇ ਵਿੱਚੋਂ, ਬਿਮਾਰੀ ਅਤੇ ਸਮੱਸਿਆ ਚੋਂ ਨਿਕਲਣ ਤੇ ਉਹ ਪਰਮੇਸ਼ਵਰ ਨੂੰ ਸਵਾਲ ਕਰਦੇ ਆ, ਪਰਮੇਸ਼ਵਰ ਨਾਲ ਬਹਿਸ ਕਰਦੇ ਆ। ਐਸੇ ਲੋਕ ਪਰਮੇਸ਼ਵਰ ਨੂੰ ਤੰਗ ਕਰਦੇ ਆ। ਇਹ ਸ਼ੈਤਾਨ ਦਾ ਕੰਮ ਹੈ। ਦੂਸਰਾ, ਮਰ ਜਾਓ। ਜੀਣ ਦਾ ਕੀ ਫਾਇਦਾ? ਇਹ ਸ਼ੈਤਾਨ ਦੀ ਦੂਸਰੀ ਚਾਲ ਹੈ। ਕੀ ਹੈ ਜਾਣਦੇ ਹੋ? ਮਰ ਜਾ। ਅੱਜ ਸਾਡੇ ਵਿੱਚ ਕੋਈ ਹੈ, ਬ੍ਰਦਰ ਮਰਨ ਨੂੰ ਮਨ ਕਰ ਰਿਹਾ ਹੈ। ਇਹ ਤੁਹਾਨੂੰ ਕਿਹਨੇ ਕਿਹਾ ਜਾਣਦੇ ਹੋ? ਜ਼ੋਰ ਨਾਲ ਬੋਲੋ। ਸ਼ੈਤਾਨ ਨੇ। ਉਹ ਚੋਰ ਹੈ, ਘਾਤ ਕਰਨ ਵਾਲਾ ਹੈ, ਹਤਿਆਰਾ ਹੈ। ਮਰ ਜਾਓ। ਇੱਕ ਗੱਲ ਤੁਹਾਨੂੰ ਪਤਾ ਹੈ ਉਸਨੇ ਕਿੰਨੀ ਵਾਰ ਕਿਹਾ ਸੀ? ਕਿਹਨੂੰ? ਮੈਨੂੰ ਵੀ। ਕੀ ਕਿਹਾ ਸੀ? ਮਰ ਜਾ। ਕਈ ਵਾਰ ਕਿਹਾ, ਤੂੰ ਨਹੀਂ ਕਰ ਸਕਦਾ, ਤੂੰ ਸਹਿ ਨਹੀਂ ਸਕਦਾ, ਇਹ ਸੇਵਾ ਤੂੰ ਨਹੀਂ ਕਰ ਸਕਦਾ। ਇੱਕ ਨਹੀਂ, ਕਈ ਤਰੀਕਿਆਂ ਨਾਲ ਸ਼ੈਤਾਨ ਆ ਕੇ ਕਹਿੰਦਾ ਹੈ, ਮਰ ਜਾ, ਮਰ ਜਾ, ਮਰ ਜਾ। ਉਸਨੇ ਕਈ ਵਾਰ ਕਿਹਾ, ਉਹ ਪਾਗਲ, ਮੇਰਾ ਯੀਸ਼ੂ ਸਲੀਬ ਤੇ ਇਸ ਲਈ ਨਹੀਂ ਮਰਿਆ ਕਿ ਮੈਂ ਮਰ ਜਾਵਾਂ, ਮੈਂ ਪ੍ਰਭੂ ਲਈ ਜੀਵਾਂ, ਇਸ ਲਈ ਉਹ ਮੇਰੇ ਲਈ ਮਰਿਆ ਹੈ। ਮੇਰੇ ਭੈਣੋ ਅਤੇ ਭਰਾਵੋ, ਅੱਜ ਸ਼ੈਤਾਨ ਸਾਡੇ ਵਿੱਚੋਂ ਕਿਸੇ ਨੂੰ ਕਹਿ ਰਿਹਾ ਹੈ, ਨਿੰਦਾ ਕਰ, ਦੋਸ਼ ਲਗਾ, ਜੋ ਵੀ ਹੈ ਫੈਸਲਾ ਕਰ ਲੈ। ਪਰਮੇਸ਼ਵਰ ਨਾਲ ਹੋ ਸਕਦਾ ਹੈ, ਤੁਹਾਡੇ ਪਤੀ ਨਾਲ ਜਾਂ ਫਿਰ ਪਤਨੀ ਨਾਲ ਹੋ ਸਕਦਾ ਹੈ, ਨੌਕਰੀ ਕਰਨ ਵਾਲੀ ਜਗ੍ਹਾ ਤੇ ਤੁਹਾਡੇ ਮਾਲਿਕ ਨਾਲ ਹੋ ਸਕਦਾ, ਬੌਸ ਨਾਲ ਹੋ ਸਕਦਾ। ਜੋ ਫੈਸਲਾ ਕਰਨਾ ਹੈ ਕਰ ਲੈ, ਕਦੋਂ ਤੱਕ ਸਹਿੰਦਾ ਰਹੇਗਾ, ਕਹਿ ਸਕਦਾ ਹੈ। ਜਾਂ ਫਿਰ ਤੁਹਾਡੇ ਦੁੱਖਾਂ ਨੂੰ ਵੇਖ ਕੇ ਸ਼ੈਤਾਨ ਕਹਿ ਸਕਦਾ ਹੈ, ਮਰ ਜਾਓ, ਇਸ ਪਤੀ ਨਾਲ ਜੀ ਨਹੀਂ ਸਕਦੀ, ਇਸ ਪਤੀ ਨੂੰ ਤੁਸੀਂ ਸਹਿ ਨਹੀਂ ਸਕਦੇ, ਇਹਨਾਂ ਬੱਚਿਆਂ ਨੂੰ ਪਾਲ ਨਹੀਂ ਸਕਦੇ, ਇਹ ਉਧਾਰ ਨਹੀਂ ਦੇ ਸਕਦੇ, ਮਰਨਾ ਹੀ ਠੀਕ ਹੈ, ਮਰ ਜਾਓ। ਇਸ ਤਰ੍ਹਾਂ ਪਤਨੀ ਦੇ ਕਹਿਣ ਤੇ ਅਯੂਬ ਕਹਿੰਦਾ ਹੈ, ਤੂੰ ਮੂਰਖ ਇਸਤਰੀ ਹੈ। ਅਸੀਂ ਪਰਮੇਸ਼ਵਰ ਦੀਆਂ ਬਰਕਤਾਂ ਦਾ ਆਨੰਦ ਲਿਆ ਹੈ ਨਾ। ਜੇ ਦੁੱਖ ਨੂੰ ਸਾਡੇ ਜੀਵਨ 'ਚ ਆਗਿਆ ਦਿੱਤੀ ਹੈ, ਦੁੱਖ ਦਾ ਵੀ ਨਜ਼ਾਰਾ ਲੈਣਾ ਹੈ ਨਾ। ਕਿੰਨਾ ਅਦਭੁਤ ਵਿਅਕਤੀ ਸੀ। ਪਹਿਲਾਂ ਕੀ ਕਹਿੰਦਾ, ਮੈਂ ਨੰਗਾ ਆਇਆ ਹਾਂ, ਕੁਝ ਲੈ ਕੇ ਨਹੀਂ ਆਇਆ, ਲੈ ਕੇ ਨਹੀਂ ਜਾਵਾਂਗਾ। ਕਾਹਦੇ ਲਈ ਮਿਹਨਤ? ਯਹੋਵਾ ਨੇ ਦਿੱਤਾ ਹੈ, ਯਹੋਵਾ ਨੇ ਲੈ ਲਿਆ ਹੈ, ਅਸੀਂ ਕੀ ਕਰ ਸਕਦੇ ਹਾਂ? ਜਦੋਂ ਉਸਨੇ ਅਸਲੀਅਤ ਨੂੰ ਜਾਣ ਲਿਆ ਸੀ, ਪਰਮੇਸ਼ਵਰ ਦੇ ਨਾਲ ਬਹਿਸ ਨਹੀਂ ਕੀਤੀ ਅਤੇ ਨਾ ਹੀ ਪਰਮੇਸ਼ਵਰ ਨੂੰ ਛੱਡਿਆ। ਪਰਮੇਸ਼ਵਰ ਦੀ ਨਿੰਦਾ ਨਹੀਂ ਕੀਤੀ, ਨਾ ਮਰਨ ਦੀ ਕੋਸ਼ਿਸ਼ ਕੀਤੀ। ਸ਼ੈਤਾਨ ਨੇ ਉਹਦੀ ਪਤਨੀ ਵਿੱਚੋਂ ਹੋ ਕੇ ਕਿਹਾ, ਨਿੰਦਾ ਕਰ, ਮਰ ਜਾ। ਨਹੀਂ ਮਰਾਂਗਾ, ਨਿੰਦਾ ਨਹੀਂ ਕਰਾਂਗਾ। ਬਾਈਬਲ ਦੱਸਦੀ ਹੈ ਉਸਨੇ ਆਪਣੇ ਮੂੰਹ ਦੇ ਵਚਨਾਂ ਦੇ ਨਾਲ ਕੋਈ ਵੀ ਪਾਪ ਨਹੀਂ ਕੀਤਾ। ਕਾਰਨ ਜਾਣਦੇ ਹੋ? ਧਿਆਨ ਨਾਲ ਸੁਣੋ। ਮੈਂ ਇਸ ਸੰਸਾਰ 'ਚ ਕੁਝ ਵੀ ਲੈ ਕੇ ਨਹੀਂ ਆਇਆ। ਕੀ ਭੇਡਾਂ ਲੈ ਕੇ ਆਇਆ? ਕੀ ਬਲਦ ਲੈ ਕੇ ਆਇਆ ਸੀ? ਕੀ ਗਧੇ ਲੈ ਕੇ ਆਇਆ ਸੀ? ਘੋੜੇ ਜਾਂ ਫਿਰ ਊਂਠਾਂ ਨੂੰ ਲੈ ਕੇ ਆਇਆ ਸੀ? ਅੱਜ ਮੇਰੇ ਕੋਲ ਜੋ ਧਨ ਦੌਲਤ ਹੈ, ਕੀ ਇਹ ਸਭ ਕੁਝ ਆਪਣੇ ਨਾਲ ਲਿਆਇਆ? ਨਹੀਂ ਲਿਆਇਆ। ਕੀ ਜਾਂਦੇ ਸਮੇਂ ਲਿਜਾ ਸਕਦਾ ਹਾਂ? ਨਹੀਂ ਲੈ ਜਾ ਸਕਦਾ ਹਾਂ। ਜੋ ਮੈਂ ਨਾ ਲੈ ਕੇ ਆਇਆ, ਨਾ ਲੈ ਕੇ ਜਾ ਸਕਦਾ ਹਾਂ। ਜੇ ਵਿਚਾਲੇ ਹੀ ਉਹ ਚਲਾ ਗਿਆ, ਉਹਦੇ ਲਈ ਮੈਂ ਕਿਉਂ ਦੁੱਖ ਸਵਾਂ? ਤੁਹਾਡੇ ਵਿੱਚੋਂ ਕਿੰਨੇ ਲੋਕ ਸ਼ਾਂਤੀ ਨਾਲ ਆਪਣੀ ਮੰਜ਼ਿਲ ਤੇ ਪਹੁੰਚਣਾ ਚਾਹੁੰਦੇ ਆ? ਹੱਥ ਵਿਖਾਓ। ਤਾਂ ਫਿਰ ਕੀ ਕਰਨਾ ਹੈ? ਅਸੀਂ ਸ਼ਾਂਤੀ ਨਾਲ ਜੋ ਵੀ ਵੰਡ ਸਕਦੇ ਆ, ਜੋ ਵੀ ਦੇ ਸਕਦੇ ਆ, ਉਹਨਾਂ ਦੇ ਦਿਓ। ਆਪਣੇ ਜੀਵਨ ਦੀ ਖੁਸ਼ੀ ਨੂੰ ਵੰਡੋ, ਆਪਣੇ ਜੀਵਨ ਦੇ ਪਿਆਰ ਨੂੰ ਵੰਡੋ, ਆਪਣੇ ਜੀਵਨ ਦੇ ਮੇਲ ਨੂੰ ਵੰਡੋ ਅਤੇ ਮੇਲ ਨੂੰ ਕਰਾਉਣ ਵਾਲੇ ਪਰਮੇਸ਼ਵਰ ਦੇ ਪੁੱਤਰ ਅਖਵਾਉਣਗੇ। ਤੁਹਾਡੇ ਕੋਲ ਜੋ ਵੀ ਆਤਮਿਕ ਧਨ ਸੰਪਤੀ ਹੈ ਤਾਂ ਜੋ ਪਰਮੇਸ਼ਵਰ ਨੇ ਦਿੱਤਾ ਉਸ ਨੂੰ ਵੰਡ ਦਿਓ।
ਇਹ ਤੁਹਾਡੇ ਜੀਵਨ ਨੂੰ ਬਹੁਤ ਹੀ ਆਸਾਨ ਬਣਾ ਦੇਵੇਗਾ, ਤੁਹਾਡੇ ਜੀਵਨ ਦੀ ਯਾਤਰਾ ਨੂੰ ਵੀ ਆਸਾਨ ਕਰ ਦੇਵੇਗਾ, ਮੰਜ਼ਿਲ ਤੇ ਪਹੁੰਚਾਵੇਗਾ। ਇੰਨਾ ਹੀ ਨਹੀਂ, ਸੰਸਾਰ ਦੀ ਯਾਤਰਾ ਖਤਮ ਕਰਕੇ ਸਵਰਗ ਵਿੱਚ ਜਾਣ ਤੋਂ ਬਾਅਦ ਪ੍ਰਭੂ ਕੀ ਕਹਿਣਗੇ ਜਾਣਦੇ ਹੋ? ਮੈਂ ਜਦੋਂ ਨੰਗਾ ਸੀ ਤੁਸੀਂ ਮੈਨੂੰ ਕੱਪੜੇ ਦਿੱਤੇ, ਜਦੋਂ ਮੈਂ ਭੁੱਖਾ ਸੀ ਮੈਨੂੰ ਭੋਜਨ ਦਿੱਤਾ। ਪ੍ਰਭੂ, ਮੈਂ ਕਦੋਂ ਤੁਹਾਨੂੰ ਕੱਪੜੇ ਦਿੱਤੇ? ਪ੍ਰਭੂ, ਮੈਂ ਕਦੋਂ ਤੁਹਾਨੂੰ ਭੋਜਨ ਦਿੱਤਾ? ਪ੍ਰਭੂ, ਮੇਰੇ ਇਹਨਾਂ ਭਰਾਵਾਂ ਵਿੱਚੋਂ ਕਿਸੇ ਇੱਕ ਨਾਲ ਇਸ ਤਰ੍ਹਾਂ ਕਰਨ ਤੇ ਉਹ ਮੇਰੇ ਨਾਲ ਤੁਸੀਂ ਕੀਤਾ ਹੈ। ਇਸ ਤਰ੍ਹਾਂ ਪ੍ਰਭੂ ਗਵਾਹੀ ਦੇਣਗੇ। ਕਦੋਂ? ਜਦੋਂ ਇਹ ਸੰਸਾਰ ਦੀ ਯਾਤਰਾ ਕਰਕੇ ਤੁਸੀਂ ਸਵਰਗ ਜਾਓਗੇ, ਤਦ ਪਰਮੇਸ਼ਵਰ ਤੁਸੀਂ ਕੀ ਲੁਕੋਇਆ ਹੈ ਉਹਦੇ ਬਾਰੇ ਗੱਲ ਨਹੀਂ ਕਰਨਗੇ, ਤੁਸੀਂ ਜੋ ਵੰਡਿਆ ਹੈ ਉਸੇ ਦੇ ਬਾਰੇ ਹਿਸਾਬ ਲੈਣਗੇ। ਇਸ ਲਈ ਧਿਆਨ ਨਾਲ ਸੁਣੋ। ਯੀਸ਼ੂ ਮਸੀਹ ਸੁਸਮਾਚਾਰ ਨੂੰ ਸੁਣਾਉਂਦੇ ਸਮੇਂ ਹਜ਼ਾਰਾਂ ਲੋਕ ਜਦੋਂ ਭੁੱਖ ਨਾਲ ਤੜਫ ਰਹੇ ਸੀ, ਉਦੋਂ ਕੀ ਤੁਹਾਡੇ ਕੋਲ ਕੁਝ ਹੈ? ਹੈ ਤਾਂ ਦਓ ਕਹਿਣ ਤੇ ਇੱਕ ਛੋਟੇ ਬੱਚੇ ਨੇ ਉੱਠ ਕੇ 5 ਰੋਟੀਆਂ 2 ਮੱਛਲੀਆਂ ਨੂੰ ਦਿੱਤਾ। ਜਿਸ ਨੇ ਯੀਸ਼ੂ ਨੂੰ ਦਿੱਤਾ, ਉਹਨਾਂ 5 ਰੋਟੀਆਂ 2 ਮੱਛਲੀਆਂ ਨੂੰ ਆਸ਼ੀਸ਼ਿਤ ਕੀਤਾ। ਹਜ਼ਾਰਾਂ ਲੋਕਾਂ ਨੂੰ ਉਹ ਵੰਡੀਆਂ ਗਈਆਂ। ਉਸ ਬੱਚੇ ਕੋਲ ਜਿਹੜੀਆਂ 5 ਰੋਟੀਆਂ ਤੇ 2 ਮੱਛੀਆਂ ਸੀ, ਉਹ ਜਦੋਂ ਯੀਸ਼ੂ ਨੂੰ ਦਿੱਤੀਆਂ, ਕੇਵਲ ਉਹ ਹੀ ਆਸ਼ੀਸ਼ਿਤ ਹੋਏ। ਕੀ ਬਾਕੀਆਂ ਦੇ ਕੋਲ ਰੋਟੀਆਂ ਨਹੀਂ ਸੀ ਕਵਾਂਗੇ? ਕੀ ਬਾਕੀਆਂ ਕੋਲ ਮੱਛਲੀਆਂ ਨਹੀਂ ਹੋਣਗੀਆਂ? ਜ਼ਰੂਰ ਹੋਣਗੀਆਂ। ਲੇਕਿਨ ਸੁਣੋ, ਜੋ ਛੁਪਾਇਆ ਗਿਆ ਸੀ, ਜੋ ਨਹੀਂ ਦਿੱਤਾ ਗਿਆ, ਆਸ਼ੀਸ਼ਿਤ ਨਹੀਂ ਹੋਇਆ। ਜੋ ਦਿੱਤਾ ਗਿਆ, ਜੋ ਯੀਸ਼ੂ ਨੂੰ ਦਿੱਤਾ ਗਿਆ, ਉਹੀ ਫਲਵੰਤ ਹੋਇਆ, ਹਜ਼ਾਰਾਂ ਲੋਕਾਂ ਦੇ ਲਈ ਆਸ਼ੀਸ਼ ਦਾ ਕਾਰਨ ਬਣ ਗਏ। ਹੁਣ ਤੁਹਾਡੇ ਵਿੱਚੋਂ ਕੁਝ ਲੋਕ ਕਹਿ ਸਕਦੇ ਆ, ਮੇਰੇ ਕੋਲ ਕੀ ਹੈ ਬ੍ਰਦਰ ਦੇਣ ਦੇ ਲਈ? ਪ੍ਰਭੂ ਕਹਿਣਗੇ, ਤੁਸੀਂ ਆਪਣੇ ਆਪ ਨੂੰ ਮੈਨੂੰ ਦੇ ਦਿਓ, ਇਹ ਕਾਫੀ ਹੈ। ਜੇ ਤੁਸੀਂ ਆਪਣੇ ਆਪ ਨੂੰ ਭੇਂਟ ਦੇ ਰੂਪ 'ਚ ਮੈਨੂੰ ਦੇ ਦਿਓ, ਬਹੁਤ ਹੈ, ਹੋਰ ਕੁਝ ਨਹੀਂ ਚਾਹੀਦਾ। ਕੀ ਸੀ ਪਿਆਰਿਓ ਯੂਸਫ ਦੇ ਕੋਲ? ਹੱਥਾਂ 'ਚ ਹੱਥਕੜੀਆਂ ਤੋਂ ਇਲਾਵਾ ਯੂਸਫ ਨੇ ਪਰਮੇਸ਼ਵਰ ਨੂੰ ਕੀ ਦਿੱਤਾ? ਉਸ ਨੇ ਆਪਣੇ ਆਪ ਨੂੰ ਦੇ ਦਿੱਤਾ। ਮੇਰੇ ਕੋਲ ਕੁਝ ਨਹੀਂ ਆ ਪ੍ਰਭੂ ਦੇਣ ਦੇ ਲਈ ਕਹਿਣ ਵਾਲਾ ਕੋਈ ਹੈ ਤਾਂ ਫਿਰ ਸੁਣੋ, ਤੁਸੀਂ ਆਪਣੇ ਆਪ ਨੂੰ ਹੀ ਪ੍ਰਭੂ ਨੂੰ ਦੇ ਦਿਓ। ਤੁਸੀਂ ਆਪਣੇ ਆਪ ਨੂੰ ਹੀ ਪਰਮੇਸ਼ਵਰ ਨੂੰ ਦੇ ਦਿਓ। ਆਪਣੇ ਆਪ ਨੂੰ ਹੀ ਸੌਂਪਣ ਵਾਲੇ ਯੂਸਫ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਦਿੱਤਾ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਤੇਰੀ ਪਵਿੱਤਰ ਹਜ਼ੂਰੀ ਦੇ ਵਿੱਚ ਆਪਣੇ ਉੱਤਮ ਵਚਨਾਂ ਦੇ ਦੁਆਰਾ ਸਿੱਧੇ ਹੀ ਸਪਸ਼ਟ ਗੱਲਾਂ ਕਰਨ ਦੇ ਕਾਰਨ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ। ਯੂਸਫ ਨੇ ਕਿਸ ਤਰ੍ਹਾਂ ਆਸ਼ੀਸ਼ ਪਾਈ ਅਤੇ ਆਸ਼ੀਸ਼ ਪਾਉਣ ਤੋਂ ਬਾਅਦ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ। ਉਹ ਆਪਣੇ ਦੇਸ਼ ਲਈ ਆਸ਼ੀਸ਼ ਦਾ ਕਾਰਨ ਹੀ ਨਹੀਂ, ਆਪਣੇ ਪਰਿਵਾਰ ਲਈ ਵੀ ਆਸ਼ੀਸ਼ ਦਾ ਕਾਰਨ ਬਣਿਆ। ਆਪਣੇ ਜਨਮਾਏ ਹੋਏ ਪਿਤਾ ਨੂੰ ਆਪਣੇ ਬੁਢਾਪੇ ਦੇ ਵਿੱਚ ਕਿਸ ਤਰ੍ਹਾਂ ਪਿਤਾ ਪਿਆਰ ਨੂੰ ਦਿਖਾ ਸਕਿਆ ਸੀ, ਬਹੁਤ ਸਪਸ਼ਟ ਸਾਨੂੰ ਦੱਸਿਆ ਹੈ ਪਿਤਾ। ਅੱਜ ਇਹ ਕੀਮਤੀ ਵਚਨਾਂ ਨੂੰ ਜਿੰਨੇ ਵੀ ਆਤਮਿਕ ਲੋਕ ਜਿਹੜੇ ਤੇਰੀ ਸੰਤਾਨ ਆ, ਪੂਰੇ ਮਨ ਤੋਂ ਇਸ ਵਚਨ ਨੂੰ ਸਵੀਕਾਰ ਕਰਕੇ ਮਨ ਦੇ ਵਿੱਚ ਰੱਖਣ ਵਾਲੀਆਂ ਸੰਸਾਰਿਕ ਗੱਲਾਂ ਨੂੰ ਦੂਰ ਕਰਕੇ, ਸੰਸਾਰਿਕ ਜੀਵਨ ਨੂੰ ਛੱਡ ਕੇ ਵਚਨ ਦੇ ਅਨੁਸਾਰ ਚੱਲਣ ਦਾ ਫੈਸਲਾ ਕੀਤਾ ਹੈ, ਇਹ ਜਿੱਥੇ ਹੈ ਉੱਥੇ ਹੀ ਆਸ਼ੀਸ਼ਦਾਇਕ ਬਣ ਸਕੇ, ਆਸ਼ੀਸ਼ਾਂ ਨੂੰ ਵੰਡਣ ਵਾਲੇ ਬਣ ਸਕਣ, ਆਸ਼ੀਸ਼ਿਤ ਜੀਵਨ ਜੀ ਸਕੇ। ਐਸੀ ਕਿਰਪਾ ਸਾਡੇ ਤੇ ਕਰੋ, ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number 30, Kukatpally, Hyderabad 72।